Welcome to my new vlog. ਹੋਰ ਕਿਵੇਂ ਜੀ ਸਾਰੇ, ਠੀਕ ਠਾਕ ਹੋ ਜੀ? ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਜੀ। ਸਵੇਰ ਦੇ ਵੱਜ ਚੁੱਕੇ ਨੇ ਸਾਢੇ ਪੰਜ। ਇਸ ਵਕਤ ਖੜੇ ਆਪਾਂ ਬਰਨਾਲਾ ਮੰਡੀ ਦੇ ਵਿੱਚ ਤੇ ਦਿਨ ਹੈਗਾ ਅੱਜ ਮੰਗਲਵਾਰ। ਚਲੋ ਅੱਜ ਆਪਾਂ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ। ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਕੀ ਭਾਅ ਜੀ। ਤੇ ਸਬਜ਼ੀਆਂ ਤੇ ਫਲਾਂ ਦੇ, ਆਲੂ ਤੇ ਪਿਆਜ਼ਾਂ ਦੇ ਵੀ ਦੱਸਾਂਗੇ ਭਾਅ ਵੀ ਅੱਜ ਦੇ ਕੀ ਭਾਅ ਚੱਲ ਰਹੇ ਨੇ ਜੀ ਹੋਲਸੇਲ ਦੇ। ਗੱਲ ਕਰਦੇ ਹਾਂ ਸਬਜ਼ੀਆਂ ਬਾਰੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ। ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਕੀ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਭਿੰਡੀ ਦਾ ਭਾਅ ਹੈਗਾ ਜੀ ਅੱਜ ਦਾ ਜੀ ਤੀਹ ਤੋਂ ਲੈ ਕੇ ਪੈਂਤੀ ਰੁਪਏ ਤੱਕ ਦਾ ਭਾਅ ਹੋ ਗਿਆ ਜੀ ਭਿੰਡੀ ਦਾ ਜੀ ਅੱਜ ਦਾ ਜੀ। ਭਿੰਡੀ ਮੰਡੀ ਦੇ ਵਿੱਚ ਬਹੁਤ ਘੱਟ ਆ ਰਹੀ ਹੈ ਜੀ, ਭਿੰਡੀ ਕਰਕੇ ਮਹਿੰਗੀ ਹੋ ਜਾਂਦੀ ਹੈ ਜੀ ਵਿੱਚ ਦੀ। ਡੇਢ ਸੌ ਤੋਂ ਲੈ ਕੇ ਇੱਕ ਸੌ ਅੱਸੀ ਰੁਪਏ ਤੱਕ ਦਾ ਭਾਅ ਰਿਹਾ ਜੀ ਭਿੰਡੀ ਦਾ, ਪੰਸੇਰੀ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਆਪਾਂ ਇਸ ਵਕਤ ਖੜਾਂਗੇ ਕਮਲ ਫਰੂਟ ਕੰਪਨੀ ਬਾਈ ਰਣਜੀਤ ਕੋਲੇ ਖੜੇ ਆਪਾਂ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ। ਆਪਾਂ ਤੋਰੀ ਬਾਰੇ ਵੀ ਦੱਸਾਂਗੇ ਤੇ ਨਾਰਮਲ ਕੱਦੂ ਬਾਰੇ ਵੀ ਦੱਸਾਂਗੇ ਤੇ ਦੇਸੀ ਗੁਆਰੇ ਭਾਅ ਵੀ ਦੱਸਾਂਗੇ ਵੀ ਅੱਜ ਦਾ ਕੀ ਭਾਅ ਜੀ ਅੱਜ ਦਾ। ਹੋਰ ਕੀ ਹਾਲ ਨੇ ਬਾਈ ਰਣਜੀਤ?
ਵਧੀਆ ਵਧੀਆ।
ਕਿਵੇਂ ਹੋ ਬਾਈ?
ਵਧੀਆ ਵਧੀਆ।
ਤੇ ਅੱਜ ਆਪਣੀ ਤੋਰੀ ਦਾ ਬੰਦ ਲਫਾਫਿਆਂ ਦਾ ਕੀ ਭਾਅ ਚੱਲੀ ਜਾਂਦਾ ਵੀਰ ਜੀ ਅੱਜ?
ਬਈ ਹੋਲਸੇਲ ਦਾ ਰੇਟ ਚੱਲਦਾ ਵੀਹ ਰੁਪਏ ਕਿਲੋ ਤੋਰੀ।
ਹਾਂਜੀ ਦੋਸਤੋ, ਵੀਹ ਰੁਪਏ ਕਿਲੋ ਚੱਕ ਲਓ ਤੋਰੀ, ਜਾਲ ਵਾਲੀ ਤੋਰੀ ਹੈ ਜੀ ਇਹ, ਬਾਈ ਰਣਜੀਤ ਕੋਲੋਂ ਮਿਲ ਜੂ ਜੇ ਕਿਸੇ ਨੇ ਵੀ ਲੈਣੀ ਹੈ ਜੀ।
ਜਾਲ ਵਾਲੀ ਤੋਰੀ ਆ ਗਈ।
ਵੀਹ ਰੁਪਏ ਕਿਲੋ ਦਾ ਭਾਅ ਜੀ ਤੋਰੀ ਦਾ ਜੀ, ਇਹ ਨੈਟ ਬੰਦ ਲਫਾਫਿਆਂ ਦਾ ਭਾਅ ਜੀ ਅੱਜ ਦਾ ਜੀ ਇਹ। ਤੇ ਆਪਣੇ ਨਾਰਮਲ ਕੱਦੂ ਦਾ ਕੀ ਭਾਅ ਚੱਲੀ ਜਾਂਦਾ ਵੀਰ ਜੀ, ਗ੍ਰੇਡ ਵਾਲਾ?
ਕੱਦੂ ਕੱਦੂ ਕਰੇਟ ਵਾਲਾ ਵਿਕ ਗਿਆ ਜੀ ਤੀਹ ਰੁਪਏ ਤੋਂ ਪੈਂਤੀ ਰੁਪਏ ਕਿਲੋ।
ਹਾਂਜੀ ਦੋਸਤੋ, ਤੀਹ ਤੋਂ ਲੈ ਕੇ ਪੈਂਤੀ ਰੁਪਏ ਤੱਕ ਦਾ ਭਾਅ ਜੀ ਗ੍ਰੇਡ ਵਾਲੇ ਕੱਦੂ ਦਾ ਭਾਅ ਜੀ ਅੱਜ ਦਾ ਜੀ। ਵਧੀਆ ਕੱਦੂ ਦਾ ਭਾਅ ਜੀ ਅੱਜ ਦਾ ਜੀ ਇਹ, ਨਾਰਮਲ ਕੱਦੂ ਦਾ ਭਾਅ ਜੀ ਅੱਜ ਦਾ ਤੀਹ ਤੋਂ ਲੈ ਕੇ ਪੈਂਤੀ ਰੁਪਏ ਤੱਕ ਦਾ ਭਾਅ ਜੀ ਕੱਦੂ ਦਾ। ਤੇ ਜਿਹੜਾ ਵੀਰੇ ਆਪਣੇ ਬੰਦ ਲਫਾਫੇ ਲੈ ਜਾਂਦੇ ਨੇ, ਇਹ ਕੀ ਰੇਟ ਦੇ ਦਿੰਦੇ ਆਪਾਂ?
ਇਹ ਬਈ ਜਾਲ ਵਾਲਾ ਕੱਦੂ ਆ ਵੀ ਤੀਹ ਰੁਪਏ ਕਿਲੋ ਵਿਕਿਆ।
ਹਾਂਜੀ ਦੋਸਤੋ, ਬੰਦ ਲਫਾਫਾ ਵੀ ਕਿਸੇ ਨੇ ਵੀ ਲੈਣਾ ਜੀ, ਤੀਹ ਰੁਪਏ ਕਿਲੋ ਦਾ ਭਾਅ ਜੀ ਅੱਜ ਹੋਲਸੇਲ ਦੇ ਰੇਟ ਨੇ ਜੀ ਇਹ, ਕਿਸੇ ਨੇ ਵੀ ਲੈਣਾ ਜੀ ਬੰਦ ਲਫਾਫੇ ਲੈਣੇ ਪੈਣੇ ਜੀ ਇਹਦਾ ਭਾਅ ਜੀ ਅੱਜ ਦਾ।
ਇਹ ਹੋਲਸੇਲ ਦਾ ਰੇਟ ਆ ਬਈ। ਇਹ ਰੇਟ ਆ ਕਿਤਨਾ ਕੱਦੂ ਹੈ?
ਦੇਸੀ ਗਵਾਰਾ ਕੀ ਭਾਅ ਚੱਲੀ ਜਾਂਦਾ ਵੀਰੇ ਰਣਜੀਤ?
ਬਈ ਦੇਸੀ ਗੋਰਾ ਵਿਕਿਆ ਸੱਤਰ ਤੋਂ ਅੱਸੀ ਰੁਪਏ ਕਿਲੋ।
ਹਾਂਜੀ ਦੋਸਤੋ, ਸੱਤਰ ਤੋਂ ਲੈ ਕੇ ਅੱਸੀ ਰੁਪਏ ਤੱਕ ਦਾ ਭਾਅ ਜੀ ਦੇਸੀ ਗੁਆਰੇ ਦਾ ਭਾਅ ਜੀ ਅੱਜ ਦਾ ਜੀ ਇਹ, ਵਧੀਆ ਦੇਸੀ ਗੁਆਰੇ ਦਾ ਭਾਅ ਜੀ ਅੱਜ ਦਾ ਜੀ ਇਹ।
ਮੈਂ ਨਾ ਵੀਹ ਪੇਜ ਨਾਲ ਅਗਲਾ ਕਹਿੰਦਾ ਉਹਦਾ ਪਤਾ ਮੈਂ।
ਹਾਂਜੀ ਦੋਸਤੋ, ਅਦਰਕ ਦਾ ਭਾਅ ਰਿਹਾ ਜੀ ਅੱਜ ਦਾ ਜੀ, ਬੰਦ ਬੋਰੀ ਦਾ ਭਾਅ ਰਿਹਾ ਜੀ ਅੱਜ ਦਾ ਜੀ ਪੰਜਾਹ ਤੋਂ ਲੈ ਕੇ ਪਚਵੰਜਾ ਰੁਪਏ ਤੱਕ ਦਾ ਭਾਅ ਜੀ ਅਦਰਕ ਦਾ ਜੀ ਇਹ, ਬੰਦ ਬੋਰੀਆਂ ਦਾ ਭਾਅ ਜੀ ਅਦਰਕ ਦਾ ਜੀ ਅੱਜ ਦਾ ਜੀ। ਸੌਦਾ ਬਹੁਤ ਘੱਟ ਆ ਰਿਹਾ ਮੰਡੀ ਦੇ ਵਿੱਚ, ਆਪਾਂ ਦਿਖਾਉਣੇ। ਤੇ ਗੋਭੀ ਦੀ ਇੱਕੋ ਗੱਡੀ ਆਈ ਹੈ ਮੰਡੀ ਦੇ ਵਿੱਚ ਤੇ ਆਪਾਂ ਗੱਲਬਾਤ ਕਰਾਂਗੇ ਵੀ ਗੋਭੀ ਦਾ ਕੀ ਭਾਅ ਚੱਲ ਰਿਹਾ ਜੀ ਅੱਜ। ਪੂਰੀ ਮੰਡੀ ਦੇ ਵਿੱਚ ਇੱਕ ਗੱਡੀ ਆਈ ਹੈ ਜੀ ਗੋਭੀ ਦੀ। ਉਹ ਆਪਾਂ ਬਾਈ ਹੈਰੀ ਨਾਲ ਗੱਲਬਾਤ ਕਰਦੇ ਆਂ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ। ਹੋਲਸੇਲ ਰੇਟ ਬਾਰੇ ਗੱਲਬਾਤ ਕਰਾਂਗੇ ਵੀ ਜਾਲ ਵਾਲੇ ਕੱਦੂ ਦਾ ਕੀ ਭਾਅ ਰਿਹਾ ਜੀ ਅੱਜ ਦਾ ਜੀ। ਪੂਰੇ ਟੌਪ ਦੇ ਕੱਦੂ ਬਾਰੇ ਆਪਾਂ ਗੱਲਬਾਤ ਕਰਦੇ ਆਂ। ਹੋਰ ਹੋਰ ਕੀ ਹਾਲ ਨੇ ਬੰਦ ਕਾਇਮ ਆ ਬਾਈ? ਵਾਹ ਵਧੀਆ। ਸੌਦਾ ਬੜਾ ਘੱਟ ਆ ਰਿਹਾ ਹਨਾ ਮੰਡੀ ਦੇ ਵਿੱਚ,
ਆਉਂਦਾ ਵੀਰੇ ਘੱਟ ਆ ਰਿਹਾ ਹੁਣ,
ਬਾਹਰ ਬਾੜ ਆਏ ਪਏ ਨੇ।
ਬਾਹਰੋਂ ਆਉਂਦਾ ਸਾਡਾ ਸਾਰਾ, ਆਪਣੇ ਆਪ ਦਾ ਖਤਮ ਆ।
ਹਾਂ, ਕਹਿੰਦੇ ਜਾਮ ਜੂਮ ਵਾਲੇ ਲੱਗੇ ਪਏ ਆ ਪਿੱਛੇ।
ਹੋਰ ਪਹਾੜੀਆਂ ਲੈ ਗਿਆ।
ਹਾਂ ਹਾਂਜੀ ਦੋਸਤੋ, ਬਾਹਰਲੇ ਸੌਦੇ ਬਹੁਤ ਘੱਟ ਆ ਰਹੇ ਨੇ ਤੇ ਆਪਾਂ ਗੱਲਬਾਤ ਕਰਦੇ ਹਾਂ ਬਾਈ ਹੈਰੀ ਨਾਲ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ। ਜਾਲ ਵਾਲੇ ਕੱਦੂ ਬਾਰੇ ਗੱਲਬਾਤ ਕਰਾਂਗੇ ਜੀ ਅੱਜ ਦੇ। ਹਾਂਜੀ ਦੋਸਤੋ, ਚਲੋ ਆਪਾਂ ਬਾਈ ਹੈਰੀ ਨਾਲ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਬਾਈ ਹੈਰੀ ਨਾਲ। ਹੋਰ ਹੈਰੀ, ਕੀ ਹਾਲ ਨੇ ਬਾਈ? ਵਧੀਆ ਬਾਈ। ਕਹਿਮਾ ਬਾਈ। ਤੇ ਅੱਜ ਜਾਲ ਵਾਲੇ ਕੱਦੂ ਦਾ ਕੀ ਭਾਅ ਰਿਹਾ ਵੀਰੇ ਅੱਜ ਆਪਣੇ ਦਾ?
ਜਾਲ ਵਾਲਾ ਕੱਦੂ ਬਈ ਅੱਜ ਵੇਚਿਆ ਗਿਆ ਤੀਹ ਪੈਂਤੀ।
ਤੀਹ ਤੋਂ ਲੈ ਕੇ ਪੈਂਤੀ ਰੁਪਏ ਤੱਕ ਦਾ ਭਾਅ ਰਿਹਾ ਜੀ ਅੱਜ ਦਾ ਜੀ ਜਾਲ ਵਾਲੇ ਕੱਦੂ ਦਾ ਜੀ। ਪੂਰਾ ਟੌਪ ਦਾ ਕੱਦੂ ਹੈ ਜੀ, ਕਿਸੇ ਨੇ ਵੀ ਲੈਣਾ ਜੀ ਬਾਈ ਹੈਰੀ ਕੋਲੋਂ ਮਿਲ ਜੂ ਜੇ ਕਿਸੇ ਨੇ ਵੀ ਲੈਣਾ ਜੀ। ਪੂਰਾ ਵਧੀਆ ਟੌਪ ਦਾ ਕੱਦੂ ਦਿਖਾਉਂਦੇ ਆਪਾਂ, ਪੂਰਾ ਜਾਲ ਵਾਲਾ ਵਧੀਆ, ਇੱਕ ਵੀ ਦਾਗ ਨਹੀਂ ਹੁੰਦਾ ਜੀ। ਬਾਈ ਹੈਰੀ ਕੋਲੋਂ ਮਿਲ ਜੂ ਜੇ ਕਿਸੇ ਨੇ ਵੀ ਲੈਣਾ ਜੀ। ਅੱਜ ਦਾ ਭਾਅ ਜੀ ਜਾਲ ਵਾਲੇ ਕੱਦੂ ਦਾ ਤੀਹ ਤੋਂ ਲੈ ਕੇ ਪੈਂਤੀ ਰੁਪਏ ਤੱਕ ਦਾ ਭਾਅ ਹੋ ਗਿਆ ਜੀ। ਜਾਲ ਵਾਲੇ ਕੱਦੂ ਦਾ ਭਾਅ ਵੱਧ ਚੁੱਕੇ ਨੇ ਜੀ। ਠੀਕ ਹੈ ਜੀ, ਸਬਜ਼ੀਆਂ ਦੇ ਸਾਰੇ ਭਾਅ ਵੱਧ ਚੁੱਕੇ ਨੇ ਜੀ। ਹਾਂਜੀ ਦੋਸਤੋ, ਕਰੇਲੇ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਕਰੇਟਾਂ ਦਾ ਭਾਅ ਹੈਗਾ ਜੀ ਅੱਜ ਦਾ ਜੀ। ਪੂਰੇ ਟੌਪ ਦੇ ਕਰੇਲਿਆਂ ਦਾ ਭਾਅ ਹੈਗਾ, ਬਾਈ ਹੈਰੀ ਕੋਲੋਂ ਮਿਲ ਜੂ ਕਿਸੇ ਨੇ ਵੀ ਲੈਣਾ ਜੀ। ਕਰੇਲਿਆਂ ਦਾ ਭਾਅ ਰਿਹਾ ਜੀ ਅੱਜ ਦਾ ਜੀ ਤੀਹ ਤੋਂ ਲੈ ਕੇ ਪੈਂਤੀ ਰੁਪਏ ਤੱਕ ਦਾ ਭਾਅ ਜੀ ਕਰੇਲਿਆਂ ਦਾ ਜੀ ਅੱਜ ਦਾ। ਵਧੀਆ ਕਰੇਲਿਆਂ ਦਾ ਭਾਅ ਜੀ ਅੱਜ ਦਾ ਜੀ ਇਹ। ਹਾਂਜੀ ਦੋਸਤੋ, ਹਰੀ ਮਿਰਚ ਦਾ ਭਾਅ ਰਿਹਾ ਜੀ ਅੱਜ ਦਾ ਜੀ, ਬੰਦ ਲਿਫਾਫੇ ਦਾ ਭਾਅ ਰਿਹਾ ਜੀ ਤੀਹ ਤੋਂ ਪੈਂਤੀ ਤੋਂ ਲੈ ਕੇ ਚਾਲੀ ਰੁਪਏ ਤੱਕ ਦਾ ਭਾਅ ਜੀ ਹਰੀ ਮਿਰਚ ਦਾ ਜੀ। ਘੱਟੋ ਘੱਟ ਅੱਠ ਕਿਲੋ ਦਾ ਲਿਫਾਫਾ ਜਾਂ ਪੰਜ ਕਿਲੋ ਦਾ ਲਿਫਾਫਾ ਲੈਣਾ ਪੈਣਾ ਜੀ। ਚਾਲੀ ਰੁਪਏ ਕਿਲੋ ਦਾ ਭਾਅ ਜੀ ਅੱਜ ਦਾ ਜੀ, ਪੈਂਤੀ ਤੋਂ ਲੈ ਕੇ ਚਾਲੀ ਰੁਪਏ ਤੱਕ ਦਾ ਭਾਅ ਰਿਹਾ ਜੀ ਅੱਜ ਦਾ ਜੀ ਹਰੀ ਮਿਰਚ ਦਾ ਭਾਅ ਜੀ ਅੱਜ ਦਾ ਜੀ। ਹਾਂਜੀ ਦੋਸਤੋ, ਪੇਠੇ ਦਾ ਭਾਅ ਹੈਗਾ ਜੀ ਅੱਜ ਦਾ ਜੀ ਛੇ ਤੋਂ ਲੈ ਕੇ ਅੱਠ ਰੁਪਏ ਤੱਕ ਦਾ ਭਾਅ ਜੀ ਪੇਠੇ ਦਾ ਜੀ। ਪੂਰਾ ਵਧੀਆ ਪੇਠੇ ਦਾ ਭਾਅ ਜੀ ਅੱਜ ਦਾ ਜੀ। ਇਹ ਬੰਦ ਗੱਟਿਆਂ ਦਾ ਭਾਅ ਜੀ ਅੱਜ ਦਾ ਜੀ, ਬਾਈ ਹੈਰੀ ਕੋਲੋਂ ਮਿਲ ਜੂ ਜੇ ਕਿਸੇ ਨੇ ਵੀ ਲੈਣਾ ਜੀ। ਛੇ ਤੋਂ ਲੈ ਕੇ ਅੱਠ ਰੁਪਏ ਤੱਕ ਦਾ ਭਾਅ ਰਿਹਾ ਜੀ ਅੱਜ ਦਾ ਜੀ ਪੇਠੇ ਦਾ ਜੀ। ਹਾਂਜੀ ਦੋਸਤੋ, ਗੋਭੀ ਦਾ ਭਾਅ ਰਿਹਾ ਜੀ ਅੱਜ ਦਾ ਜੀ ਚਾਲੀ ਤੋਂ ਲੈ ਕੇ ਪੰਜਾਹ ਰੁਪਏ ਤੱਕ ਦਾ ਭਾਅ ਜੀ ਗੋਭੀ ਦਾ ਜੀ। ਇਹ ਫੁੱਲ ਗੋਭੀ ਦਾ ਭਾਅ ਰਿਹਾ ਜੀ ਅੱਜ ਦਾ ਜੀ ਗੋਭੀ ਦਾ, ਇਹ ਬੰਦ ਡੱਬਿਆਂ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਸ਼ਿਮਲਾ ਮਿਰਚ ਦਾ ਭਾਅ ਰਿਹਾ ਜੀ ਅੱਜ ਦਾ ਜੀ, ਬੰਦ ਡੱਬਿਆਂ ਦਾ ਭਾਅ ਦੱਸਾਂਗੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ। ਬੰਦ ਡੱਬਿਆਂ ਦਾ ਭਾਅ ਰਿਹਾ ਜੀ ਅੱਜ ਦਾ ਜੀ ਪੰਜਾਹ ਤੋਂ ਲੈ ਕੇ ਸੱਠ ਰੁਪਏ ਤੱਕ ਦਾ ਭਾਅ ਜੀ ਸ਼ਿਮਲਾ ਮਿਰਚ ਦਾ ਜੀ ਅੱਜ ਦਾ ਜੀ। ਇਹ ਬੰਦ ਡੱਬਿਆਂ ਦਾ ਭਾਅ ਰਿਹਾ ਜੀ ਅੱਜ ਦਾ ਜੀ ਸ਼ਿਮਲਾ ਮਿਰਚ ਦਾ। ਹਾਂਜੀ ਦੋਸਤੋ, ਹਰੇ ਮਟਰਾਂ ਦਾ ਭਾਅ ਰਿਹਾ ਜੀ ਅੱਜ ਦਾ ਜੀ ਇੱਕ ਸੌ ਵੀਹ ਤੋਂ ਲੈ ਕੇ ਇੱਕ ਸੌ ਚਾਲੀ ਰੁਪਏ ਤੱਕ ਦਾ ਭਾਅ ਜੀ ਬੰਦ ਗੱਟਿਆਂ ਦਾ ਭਾਅ ਜੀ ਹਰੇ ਮਟਰਾਂ ਦਾ ਜੀ ਅੱਜ ਦਾ ਜੀ। ਬੰਦ ਗੱਟਿਆਂ ਦਾ ਭਾਅ ਜੀ ਅੱਜ ਦਾ ਜੀ ਹਰੇ ਮਟਰਾਂ ਦਾ। ਹਾਂਜੀ ਦੋਸਤੋ, ਚਿੱਬੜਾਂ ਦਾ ਭਾਅ ਹੈਗਾ ਜੀ ਅੱਜ ਦਾ ਜੀ ਸੱਠ ਰੁਪਏ ਕਿਲੋ ਦਾ ਭਾਅ ਜੀ ਚਿੱਬੜਾਂ ਦਾ ਭਾਅ ਹੋ ਗਿਆ ਜੀ। ਕਿਸੇ ਨੇ ਵੀ ਲੈਣਾ ਜੀ ਬੰਦ ਲਿਫਾਫਾ ਲੈਣਾ ਪੈਣਾ ਜੀ। ਵੀਰ ਕਹਿੰਦੇ ਪੰਜ ਕਿਲੋ ਦਾ ਭਰਿਆ ਹੋਇਆ ਜੀ, ਕਿਸੇ ਨੇ ਘੱਟੋ ਘੱਟ ਪੰਜ ਕਿਲੋ ਲੈਣਾ ਪੈਣਾ ਜੀ ਕਿਸੇ ਨੇ ਵੀ ਲੈਣਾ ਜੀ। ਸੱਠ ਰੁਪਏ ਕਿਲੋ ਦਾ ਭਾਅ ਜੀ ਚਿੱਬੜਾਂ ਦਾ ਜੀ ਅੱਜ ਦਾ ਜੀ। ਹਾਂਜੀ ਦੋਸਤੋ, ਮੰਡੀ ਦੇ ਵਿੱਚ ਜੀ ਅੱਜ ਸੌਦਾ ਬਹੁਤ ਘੱਟ ਆ ਰਿਹਾ ਤੇ ਗੱਡੀਆਂ ਆਈਆਂ ਨਹੀਂ ਹੈਗੀਆਂ। ਅੱਜ ਸੌਦਾ ਬਾਹਲਾ ਘੱਟ ਆਇਆ ਜੀ ਮੰਡੀ ਦੇ ਵਿੱਚ। ਆਪਾਂ ਦਿਖਾ ਦਿੰਦੇ ਹਾਂ ਵੀ ਅੱਜ ਦਾ ਕੀ ਭਾਅ ਹੈ ਜੀ ਸਬਜ਼ੀਆਂ ਦੇ ਜੀ ਅੱਜ ਦੇ। ਦੋਸਤੋ, ਬੈਂਗਣੀ ਦਾ ਭਾਅ ਹੈਗਾ ਜੀ ਅੱਜ ਦਾ ਜੀ, ਵਧੀਆ ਬੈਂਗਣੀ ਦਾ ਭਾਅ ਹੈਗਾ ਜੀ ਅੱਜ ਦਾ ਜੀ ਸੌ ਤੋਂ ਲੈ ਕੇ ਇੱਕ ਸੌ ਵੀਹ ਰੁਪਏ ਤੱਕ ਦਾ ਭਾਅ ਜੀ ਪੰਸੇਰੀ ਦਾ ਜੀ ਅੱਜ ਦਾ ਜੀ ਇਹ ਬੈਂਗਣੀ ਦਾ।
ਹਾਂਜੀ ਦੋਸਤੋ, ਆਪਾਂ ਰੰਗ ਵਾਲੀ ਸ਼ਿਮਲਾ ਮਿਰਚ ਬਾਰੇ ਵੀ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਕੀ ਭਾਅ ਆ। ਹੋਰ ਅੰਕਲ ਜੀ, ਠੀਕ ਹੋ? ਹਾਂਜੀ ਦੋਸਤੋ, ਆਪਾਂ ਦੋਸਤੋ ਆਪਾਂ ਲਾਲ ਸ਼ਿਮਲਾ ਮਿਰਚ ਤੇ ਪੀਲੀ ਸ਼ਿਮਲਾ ਮਿਰਚ ਬਾਰੇ ਗੱਲਬਾਤ ਕਰਦੇ ਹਾਂ ਬਾਈ ਜੀ ਨਾਲ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ। ਲਾਲ ਤੇ ਸ਼ਿਮਲਾ ਮਿਰਚ ਦਾ ਕੀ ਭਾਅ ਚੱਲੀ ਜਾਂਦਾ ਜੀ ਵੀਰ ਜੀ?
ਕੱਲ ਨੂੰ ਆਉਂਗਾ। ਲਾਲ ਸ਼ਿਮਲਾ ਮਿਰਚ ਦਾ ਰੇਟ ਹੀ ਸਾਢੇ ਚਾਰ ਸੌ ਤੋਂ ਲੈ ਕੇ ਪੰਜ ਸੌ ਰੁਪਏ ਕਿਲੋ ਹੈ ਸਰ ਅੱਜ ਕਿਲੋ ਦਾ।
ਹਾਂਜੀ ਦੋਸਤੋ, ਸਾਢੇ ਚਾਰ ਸੌ ਤੋਂ ਲੈ ਕੇ ਪੰਜ ਸੌ ਰੁਪਏ ਤੱਕ ਦਾ ਭਾਅ ਜੀ ਸ਼ਿਮਲਾ ਮਿਰਚ ਦਾ ਜੀ। ਇਹ ਪੀਲੀ ਲੈ ਲਓ ਚਾਹੇ ਲਾਲ ਲੈ ਲਓ, ਇੱਕੋ ਹੀ ਰੇਟ ਆ ਜੀ ਸਾਰਿਆਂ ਦਾ ਜੀ। ਸਾਢੇ ਚਾਰ ਸੌ ਤੋਂ ਲੈ ਕੇ ਪੰਜ ਸੌ ਰੁਪਏ ਤੱਕ ਦਾ ਭਾਅ ਜੀ। ਜੇ ਕਿਸੇ ਨੇ ਕਿਲੋ ਲੈਣੀ ਹੈ ਤਾਂ ਕਿਲੋ ਵੀ ਮਿਲ ਜੂ, ਜੇ ਕਿੰਨੀ ਮਰਜ਼ੀ ਲੈ ਜਾਓ ਜੀ, ਇਹੀ ਭਾਅ ਮਿਲੂ ਜੇ ਕਿਸੇ ਨੇ ਵੀ ਲੈਣਾ ਜੀ ਬਾਈ ਕੋਲੋਂ। ਇਹ ਅੱਜ ਦਾ ਭਾਅ ਜੀ ਸ਼ਿਮਲਾ ਮਿਰਚ ਦਾ ਜੀ। ਹਾਂਜੀ ਦੋਸਤੋ, ਮਠਿਆਈ ਵਾਲੇ ਪੇਠੇ ਦਾ ਭਾਅ ਹੈਗਾ ਜੀ ਅੱਜ ਦਾ ਜੀ ਚਾਲੀ ਰੁਪਏ ਕਿਲੋ ਦਾ ਭਾਅ ਰਿਹਾ ਜੀ ਪੇਠੇ ਦਾ ਜੀ ਅੱਜ ਦਾ ਜੀ। ਇਹ ਆਗਰੇ ਵਾਲਾ ਪੇਠਾ ਬੋਲਦੇ ਨੇ ਜਿਹਨੂੰ ਆਪਾਂ ਕਹਿੰਦੇ ਹਾਂ, ਮਠਿਆਈ ਤਿਆਰ ਹੁੰਦੀ ਆ ਜੀ, ਉਹ ਪੇਠਾ ਗਾ ਜੀ। ਚਾਲੀ ਰੁਪਏ ਕਿਲੋ ਦਾ ਭਾਅ ਜੀ ਪੇਠੇ ਦਾ ਜੀ। ਇਹ ਬਾਈ ਕੋਲੋਂ ਮਿਲ ਜੂ, ਜੇ ਕਿਸੇ ਨੇ ਵੀ ਲੈਣਾ ਜੀ, ਕਿਲੋ ਲੈਣਾ ਕਿਲੋ ਮਿਲ ਜੂਗਾ ਜੀ। ਚਾਲੀ ਰੁਪਏ ਕਿਲੋ ਦਾ ਭਾਅ ਜੀ ਪੇਠੇ ਦਾ ਜੀ ਇਹ।
ਭਈਆ ਧਨੀਆ ਦੀ ਮਾੜੀ
ਹਾਂਜੀ ਦੋਸਤੋ, ਧਨੀਏ ਦਾ ਭਾਅ ਹੈਗਾ ਜੀ ਅੱਜ ਦਾ ਜੀ ਸੌ ਰੁਪਏ ਕਿਲੋ ਦਾ ਭਾਅ ਜੀ ਧਨੀਏ ਦਾ ਜੀ ਅੱਜ ਦਾ ਜੀ ਇਹ।
ਸੌ ਰੁਪਏ ਕਿਲੋ ਬਾਈ ਤੇ ਮੇਰੀ ਪਾ ਦੇ
ਹਾਂਜੀ ਦੋਸਤੋ, ਸੌ ਰੁਪਏ ਕਿਲੋ ਦਾ ਭਾਅ ਜੀ ਧਨੀਏ ਦਾ ਜੀ ਅੱਜ ਦਾ।
ਹੋਰ ਕਿਤੇ।
ਹੋ ਠੀਕ ਹੈ ਵੀਰੇ। ਹਾਂਜੀ ਦੋਸਤੋ, ਗਾਜਰਾਂ ਦਾ ਭਾਅ ਹੈਗਾ ਜੀ ਅੱਜ ਦਾ ਜੀ ਅੱਠ ਸੌ ਤੋਂ ਲੈ ਕੇ ਸਾਢੇ ਅੱਠ ਸੌ ਰੁਪਏ ਤੱਕ ਦਾ ਗਾਜਰਾਂ ਦਾ ਭਾਅ ਜੀ। ਜੇ ਕਿਸੇ ਨੇ ਖੁੱਲੀ ਲੈਣੀ ਹੈ ਜੀ, ਤੀਹ ਰੁਪਏ ਕਿਲੋ ਦਾ ਭਾਅ ਜੀ ਗਾਜਰਾਂ ਦਾ ਜੀ, ਤੀਹ ਰੁਪਏ ਕਿਲੋ ਮਿਲ ਜੂ ਜੇ ਕਿਸੇ ਨੇ ਵੀ ਲੈਣਾ ਜੀ। ਗਾਜਰਾਂ ਦਾ ਭਾਅ ਰਿਹਾ ਜੀ ਤੀਹ ਰੁਪਏ ਕਿਲੋ ਦਾ ਭਾਅ ਜੀ ਖੁੱਲੀ ਦਾ ਜੀ। ਇਹ ਮੰਡੀ ਦਾ ਭਾਅ ਜੀ ਅੱਜ ਦਾ ਜੀ। ਪੰਸੇਰੀ ਲੈਣੀ ਪੈਣੀ ਹੈ ਜੀ ਕਿਸੇ ਨੇ ਵੀ ਲੈਣੀ ਹੈ ਜੀ, ਤੀਹ ਰੁਪਏ ਕਿਲੋ ਦਾ ਭਾਅ ਜੀ ਅੱਜ ਦਾ ਜੀ। ਤੇ ਚੁਕੰਦਰਾਂ ਬਾਰੇ ਵੀ ਦੱਸ ਦਿੰਦੇ ਜੀ ਕਿਸੇ ਨੇ ਵੀ ਲੈਣਾ ਜੀ। ਹੋਲਸੇਲ ਦਾ ਰੇਟ ਹੈਗਾ ਜੀ ਅੰਦਰ ਪੈਂਤੀ ਰੁਪਏ ਦਾ ਭਾਅ ਜੀ ਅੱਜ ਦਾ ਜੀ ਚੁਕੰਦਰਾਂ ਦਾ ਜੀ। ਇਕੱਠੀ ਲੈਣੀ ਪੈਣੀ ਹੈ ਜੇ ਕਿਸੇ ਨੇ ਕਿਲੋ ਲੈਣੀ ਹੈ ਤਾਂ ਚਾਲੀ ਰੁਪਏ ਦਾ ਭਾਅ ਜੀ ਕਿਲੋ ਦਾ ਜੀ ਇਹ ਅੱਜ ਦਾ। ਹਾਂਜੀ ਦੋਸਤੋ ਹਾਂਜੀ ਦੋਸਤੋ ਕੁੰਭਾ ਦਾ ਭਾਅ ਹੈਗਾ ਜੀ ਅੱਜ ਦਾ ਜੀ ਪੈਂਤੀ ਰੁਪਏ ਦਾ ਭਾਅ ਹੋ ਗਿਆ ਜੇ ਕਿਸੇ ਨੇ ਵੀ ਲੈਣਾ ਜੀ ਅੱਜ ਦਾ ਭਾਅ ਜੀ। ਸਿੰਗਲ ਪੀਸ ਦਾ ਭਾਅ ਜੀ ਪੈਂਤੀ ਰੁਪਏ ਦਾ ਭਾਅ ਰਹਿ ਗਿਆ ਜੀ, ਬਾਈ ਕੋਲੋਂ ਮਿਲ ਜੂ ਕਿਸੇ ਨੇ ਵੀ ਲੈਣਾ ਜੀ ਫੜੀ ਤੋਂ। ਪੈਂਤੀ ਰੁਪਏ ਦਾ ਭਾਅ ਹੋ ਗਿਆ ਜੀ ਅੱਜ ਦਾ ਜੀ ਇਹ। ਹਾਂਜੀ ਦੋਸਤੋ, ਜੇ ਕਿਸੇ ਨੇ ਵੀਰ ਭਾਈ ਨੇ ਟੋਕਰੇ ਵੀ ਲੈਣੇ ਹੁੰਦੇ ਆ ਨਾ ਜੀ, ਟੋਕਰੇ ਵੀ ਮਿਲ ਜਾਂਦੇ ਆ ਕਿਸੇ ਨੇ ਵੀ ਲੈਣੇ ਜੀ ਮੰਡੀ ਦੇ ਵਿੱਚ ਜੀ। ਡੇਢ ਸੌ ਰੁਪਏ ਤੱਕ ਦਾ ਭਾਅ ਜੀ ਟੋਕਰਿਆਂ ਦਾ ਜੀ। ਇਹ ਸਬਜ਼ੀ ਵਾਲੇ ਵੀਰ ਭਾਈਆਂ ਨੇ ਜੇ ਕਿਸੇ ਨੇ ਵੀ ਲੈਣਾ ਜੀ, ਟੋਕਰੇ ਮਿਲ ਜਾਂਦੇ ਆ ਮੰਡੀ ਦੇ ਵਿੱਚ ਵੀ ਜੀ। ਡੇਢ ਸੌ ਰੁਪਏ ਦਾ ਟੋਕਰਾ ਜੀ ਇੱਕ। ਹਾਂਜੀ ਦੋਸਤੋ, ਕੱਚੇ ਚੌਲਾਂ ਦਾ ਭਾਅ ਹੈਗਾ ਜੀ, ਵਧੀਆ ਚੌਲੇ ਦਾ ਭਾਅ ਹੈਗਾ ਜੀ ਅੱਜ ਦਾ ਜੀ ਸਾਢੇ ਤਿੰਨ ਸੌ ਤੋਂ ਲੈ ਕੇ ਚਾਰ ਸੌ ਰੁਪਏ ਤੱਕ ਦਾ ਭਾਅ ਜੀ ਪੰਸੀਰੀ ਦਾ ਜੀ ਅੱਜ ਦਾ ਜੀ। ਚੌਲੇ ਦਾ ਭਾਅ ਜੀ ਅੱਜ ਦਾ ਜੀ ਸੱਤਰ ਤੋਂ ਲੈ ਕੇ ਅੱਸੀ ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਚੌਲੇ ਦਾ। ਹਾਂਜੀ ਦੋਸਤੋ, ਸਰੋਂ ਦਾ ਸਾਗ ਦਾ ਭਾਅ ਹੈਗਾ ਜੀ ਅੱਜ ਦਾ ਜੀ ਦੋ ਸੌ ਰੁਪਏ ਦਰਜਨ ਦਾ ਭਾਅ ਜੀ ਸਾਗ ਦਾ ਜੀ। ਇਹ ਦਰਜਨ ਦਾ ਭਾਅ ਜੀ ਸਾਗ ਦਾ ਜੀ ਦੋ ਸੌ ਰੁਪਏ ਦਾ ਭਾਅ ਜੀ ਅੱਜ ਦਾ ਜੀ ਇਹ। ਹਾਂਜੀ ਦੋਸਤੋ, ਅਰਬੀ ਦਾ ਭਾਅ ਹੈਗਾ ਜੀ ਅੱਜ ਦਾ ਜੀ ਵੀਹ ਰੁਪਏ ਤੋਂ ਲੈ ਕੇ ਪੱਚੀ ਰੁਪਏ ਤੱਕ ਦਾ ਭਾਅ ਜੀ ਅਰਬੀ ਦਾ ਜੀ ਅੱਜ ਦਾ ਜੀ। ਇਹ ਬੰਦ ਗੱਟਿਆਂ ਦਾ ਭਾਅ ਰਿਹਾ ਜੀ ਅੱਜ ਦਾ ਜੀ ਇਹ, ਚਾਹੇ ਬੰਦ ਗ੍ਰੇਟ ਲੈ ਲਓ ਜੀ, ਚਾਹੇ ਬੰਦ ਬੋਰੀ ਦਾ ਭਾਅ ਜੀ ਅੱਜ ਦਾ ਜੀ ਇਹ।
ਹਾਂਜੀ ਦੋਸਤੋ, ਪੱਤ ਗੋਭੀ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਬੋਰੀ ਦਾ ਭਾਅ ਹੈਗਾ ਜੀ ਅੱਜ ਦਾ ਜੀ ਵੀਹ ਤੋਂ ਲੈ ਕੇ ਪੱਚੀ ਰੁਪਏ ਤੱਕ ਦਾ ਭਾਅ ਜੀ ਬੰਦ ਬੋਰੀਆਂ ਦਾ ਭਾਅ ਜੀ। ਹਾਂਜੀ ਦੋਸਤੋ, ਆਪਾਂ ਇਸ ਵਕਤ ਖੜਾਂਗੇ ਸਤੀਸ਼ ਫਰੂਟ ਕੰਪਨੀ ਬਾਈ ਹੋਰਾਂ ਕੋਲੇ ਖੜੇ ਹਾਂ ਜੀ। ਆਪਾਂ ਦਿਖਾਉਣਾ ਵੀ ਟਮਾਟਰ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ। ਪੂਰਾ ਟੌਪ ਦੇ ਟਮਾਟਰ ਦਾ ਭਾਅ ਦੱਸਾਂਗੇ ਵੀ ਅੱਜ ਦਾ ਕੀ ਭਾਅ ਜੀ ਅੱਜ ਦਾ ਜੀ। ਹਾਂਜੀ, ਟਮਾਟਰ ਦਾ ਭਾਅ ਰਿਹਾ ਜੀ ਅੱਜ ਦਾ ਜੀ, ਵਧੀਆ ਟਮਾਟਰ ਦਾ ਭਾਅ ਹੈਗਾ ਜੀ ਅੱਜ ਦਾ ਜੀ ਪੰਜਾਹ ਤੋਂ ਲੈ ਕੇ ਪਚਵੰਜਾ ਰੁਪਏ ਤੱਕ ਦਾ ਭਾਅ ਰਿਹਾ ਜੀ ਅੱਜ ਦਾ ਜੀ ਟਮਾਟਰ ਦਾ ਜੀ। ਬਾਈ ਸਤੀਸ਼ ਹੋਰਾਂ ਕੋਲੋਂ ਮਿਲ ਜੂ ਜੇ ਕਿਸੇ ਨੇ ਵੀ ਲੈਣਾ ਜੀ, ਬਾਈ ਸਤੀਸ਼ ਕੋਲੋਂ ਜੇ ਕਿਸੇ ਨੇ ਵੀ ਲੈਣਾ ਜੀ। ਲਾਲ ਟਮਾਟਰ ਦਾ ਭਾਅ ਰਿਹਾ ਜੀ ਅੱਜ ਦਾ ਜੀ ਪੰਜਾਹ ਤੋਂ ਲੈ ਕੇ ਪਚਵੰਜਾ ਰੁਪਏ ਤੱਕ ਦਾ ਭਾਅ ਰਿਹਾ ਜੀ ਅੱਜ ਦਾ ਜੀ ਟਮਾਟਰ ਦਾ। ਹਾਂਜੀ ਦੋਸਤੋ, ਨਿੰਬੂ ਦਾ ਭਾਅ ਰਿਹਾ ਜੀ ਅੱਜ ਦਾ ਜੀ ਪੈਂਤੀ ਤੋਂ ਲੈ ਕੇ ਚਾਲੀ ਰੁਪਏ ਤੱਕ ਦਾ ਭਾਅ ਜੀ ਨਿੰਬੂ ਦਾ ਜੀ ਅੱਜ ਦਾ ਜੀ। ਇਹ ਬੰਦ ਗੱਟਿਆਂ ਦਾ ਭਾਅ ਜੀ ਅੱਜ ਦਾ। ਦੋਸਤੋ, ਆਪਾਂ ਸੇਬਾਂ ਦੀ ਬੋਲੀ ਬਾਰੇ ਗੱਲਬਾਤ ਕਰਦੇ ਵੀ ਅੱਜ ਸੇਬਾਂ ਦੀ ਬੋਲੀ ਦਿਖਾਵਾਂਗੇ ਲੱਗਦੀ ਵੀ ਸੇਬਾਂ ਦਾ ਬੋਲੀਆਂ ਦੇ ਕੀ ਭਾਅ ਵਿਕਦਾ ਜੀ ਅੱਜ ਦਾ ਜੀ। ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਜੀ ਸੇਬ ਦਾ ਜੀ, ਤੇ ਬੋਲੀ ਤੇ ਗੱਲਬਾਤ ਕਰਾਂਗੇ। ਆਪਾਂ ਤੇਰਾਂ ਨੰਬਰ ਦੁਕਾਨ ਤੇ ਖੜੇ ਹਾਂ ਜੀ ਆਪਾਂ ਇਸ ਵਕਤ। ਦੋਸਤੋ, ਆਪਾਂ ਤੇਰਾਂ ਨੰਬਰ ਦੁਕਾਨ ਤੇ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲਦਾ ਜੀ। ਮੋਹਨ ਲਾਲ ਰਘਵੀਰ ਸਿੰਘ ਜੀ, ਆਪਾਂ ਅੱਜ ਗੱਲਬਾਤ ਕਰਦੇ ਵੀ ਬੋਲੀ ਦੇ ਭਾਅ ਤੇ ਸੇਬ ਕੀ ਭਾਅ ਵਿਕ ਰਿਹਾ ਜੀ ਅੱਜ ਦਾ। ਆਪਾਂ ਬੋਲੀ ਦੇ ਰੇਟ ਦੱਸਣਾ ਵੀ ਅੱਜ ਦਾ ਕੀ ਭਾਅ ਜੀ ਸੇਬ ਦਾ ਜੀ ਅੱਜ ਦਾ।
ਪੰਦਰਾਂ ਰੁਪਏ। ਆ ਜਾ ਵੀ ਆ ਜਾ, ਆ ਜਾ। ਤਿੰਨ ਤਿੰਨ ਸੌ ਜੀ, ਪੰਦਰਾਂ ਕਿਲੋ। ਪੰਜ ਪੰਜ ਦੋ ਬੋਲੀਆਂ, ਪੰਜ ਪੰਜ ਜੀ, ਪੰਜ ਪੰਜ, ਦਸ ਦਸ, ਤਿੰਨ ਸੌ ਦਸ ਦਸ, ਤਿੰਨ ਸੌ ਦਸ ਦਸ ਪੰਦਰਾਂ ਰੁਪਏ ਜੀ, ਪੰਦਰਾਂ ਰੁਪਏ, ਵੀਹ ਰੁਪਏ, ਪੱਚੀ ਰੁਪਏ, ਤੀਹ ਰੁਪਏ ਤੇ ਤਿੰਨ ਸੌ ਪੈਂਤੀ ਪੈਂਤੀ, ਚਾਲੀ ਚਾਲੀ, ਪਚਵੰਜਾ ਪਚਵੰਜਾ, ਸੱਠ ਸੱਠ, ਪੈਂਹਠ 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 ਪੈਂਹਠ, ਸੱਤਰ ਸੱਤਰ, ਚਾਰ ਸੌ ਚਾਰ ਸੌ ਚਾਰ ਸੌ ਪੰਜ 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 ਪੰਜ, ਦਸ ਦਸ ਦਸ, ਪੰਦਰਾਂ ਪੰਦਰਾਂ, ਵੀਹ ਵੀਹ, ਪੱਚੀ ਤੀਹ, ਚਾਰ ਸੌ ਤੀਹ ਰੁਪਏ।
ਹਾਂਜੀ ਦੋਸਤੋ, ਗਾਲੇ ਸੇਬ ਦੀ ਬੋਲੀ ਲੱਗ ਰਹੀ ਹੈ ਜੀ, ਗਾਲਾ ਸੇਬ ਹੈ ਜੀ ਇਹ।
ਇਹ ਚਾਰ ਸੌ ਪੈਂਤੀ, ਚਾਲੀ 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 ਚਾਲੀ, ਪੰਜਾਹ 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 ਪੰਜਾਹ, ਪਚਵੰਜਾ ਪਚਵੰਜਾ ਪਚਵੰਜਾ, ਸੱਠ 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 ਸੱਠ, ਪੈਂਹਠ ਪੈਂਹਠ ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਪੰਜ ਸੌ ਦਸ ਰੁਪਏ ਜੀ ਨੈਟ।
ਹਾਂਜੀ ਦੋਸਤੋ, ਚਾਰ ਸੌ ਚਾਲੀ ਤੱਕ ਬਾਗੀ, ਪੰਜਾਹ ਤੱਕ ਬਾਗੀ ਜੀ ਬੋਲੀ।
ਪੰਦਰਾਂ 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 ਪੰਦਰਾਂ, ਹਾਂਜੀ, ਪੰਦਰਾਂ ਰੁਪਏ ਜਾਏ।
ਹਾਂਜੀ ਦੋਸਤੋ, ਪੰਦਰਾਂ ਕਿਲੋ ਦੀ ਪੇਟੀ ਹੈ ਜੇ ਕਿਸੇ ਨੇ ਵੀ ਲੈਣੀ ਹੈ ਜੀ, ਪੰਜ ਸੌ ਪੰਦਰਾਂ ਤੱਕ ਬਾਗੀ ਬੋਲੀ ਜੀ।
ਇਹ ਪੰਜ ਸੌ ਪੰਦਰਾਂ ਰੁਪਏ, ਇਹ ਪੰਜ ਸੌ ਪੰਦਰਾਂ ਰੁਪਏ। ਹਾਂਜੀ, ਪੰਜ ਸੌ ਪੰਦਰਾਂ ਪੰਦਰਾਂ, ਹਾਂ ਵੀ ਪੰਦਰਾਂ।
ਆ ਵੀ ਪੰਦਰਾਂ, ਵੀਹ, ਵੀਹ, ਪੱਚੀ, ਤੀਹ, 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 ਪੈਂਤੀ, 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 ਪੈਂਤੀ। ਹਾਂਜੀ, ਪੈਂਤੀ ਜਾਏ, ਇਹ ਪੈਂਤੀ ਰੁਪਏ, ਇਹ ਪੈਂਤੀ ਜਾਏ, ਪੈਂਤੀ ਰੁਪਏ, ਪੈਂਤੀ ਰੁਪਏ, ਇਹ ਪੈਂਤੀ ਰੁਪਏ, ਪੈਂਤੀ ਰੁਪਏ, ਪੈਂਤੀ ਰੁਪਏ, ਪੈਂਤੀ ਰੁਪਏ। ਕੋਲ ਆਪਾਂ ਤੋਲਦੇ। ਹਾਂਜੀ, ਪੰਜ ਸੌ ਪੈਂਤੀ, ਪੰਜ ਸੌ ਪੈਂਤੀ, ਪੈਂਤੀ, ਪੰਦਰਾਂ ਮਹਿੰਗਾ ਹੋਣੀ ਜੇ ਪਾਣੇ ਦਾ ਪੰਜ ਮਿੰਟ ਬਾਅਦ।
ਹਾਂਜੀ ਬਾਬਾ ਇਧਰ, ਹਾਂਜੀ ਬਾਬਾ ਇਧਰ।
ਪੈਂਤੀ, ਹਾਂ, ਸਾਫ ਹੈ ਮਾਲ। ਪੈਂਤੀ, ਪੈਂਤੀ, ਪੈਂਤੀ,
ਪਾਓ ਪਾਂਚ ਰਾਮ ਬਹਾਦਰ ਦਾ।
ਪੈਂਤੀ। ਲਓ ਜੀ, ਪੈਂਤੀ, ਪੰਜ ਸੌ ਹੈ, ਚਾਲੀ।
ਆ ਪੰਜ ਪਾਓ ਇਧਰ।
ਇਹ ਬਾਬਾ ਜੀ, ਪੰਜ ਸੌ ਚਾਲੀ ਰੁਪਏ, ਇਹ ਚਾਲੀ ਰੁਪਏ,
ਕਾਲੇ ਕਾਲੇ ਬੋਲੀ ਬਾਤ ਨਹੀਂ, ਵੀਡੀਓ ਬਣ ਰਹੀ ਹੈ ਵੀਡੀਓ। ਓ ਬਰਨਾਲਾ ਸਾਹਿਬ, ਬਰਨਾਲਾ ਸਾਹਿਬ,
ਚਾਲੀ ਰੁਪਏ, ਇਹ ਪੰਜ ਸੌ ਚਾਲੀ, ਚਾਲੀ, ਇਹ ਚਾਲੀ, ਚਾਲੀ। ਯਾਰ, ਜੇ ਪਾਉਣਾ ਤਾਂ ਬੋਲਣੀ ਮੈਂ ਲਿਖਾਂ ਮੈਂ ਚਾਲੀ।
ਓ ਬਰਨਾਲਾ ਸਾਹਿਬ, ਓ ਬਾਬਾ।
ਪੰਜ ਰੁਪਏ,
ਹਾਂਜੀ ਦੋਸਤੋ, ਬੋਲੀ ਦੇ ਭਾਅ ਰਿਹਾ ਜੀ ਅੱਜ ਦਾ ਜੀ ਪੰਜ ਸੌ ਚਾਲੀ ਰੁਪਏ ਦਾ ਭਾਅ ਰਿਹਾ ਜੀ
ਕਿਹਦੀ ਹੋ ਗਿਆ? ਹਾਂ, ਕਿਹਦਾ ਹੋ ਗਿਆ?
ਦੋ ਸੌ ਪੰਜ ਪੰਜ,
ਬੋਲੀ ਦਾ ਜੀ ਅੱਜ ਦਾ ਜੀ ਇਹ।
ਤੇਰਾ ਹੋ ਗਿਆ।
ਦੋ ਸੌ ਪੰਜ ਪੰਜ, ਦੋ ਸੌ ਪੰਜ ਪੰਜ,
ਹਾਂਜੀ ਦੋਸਤੋ, ਪੂਰਾ ਟੌਪ ਦਾ ਸੇਬ ਆ ਜੇ ਕਿਸੇ ਦੀ ਪੰਜ ਸੌ ਚਾਲੀ ਰੁਪਏ ਦੀ ਬੋਲੀ ਲੱਗੀ ਹੈ ਜੀ ਅੱਜ ਦੀ।
ਦੋ ਸੌ ਪੰਜ ਪੰਜ, ਦੋ ਸੌ ਪੰਜ ਪੰਜ, ਦਸ ਦਸ, ਦਸ ਦਸ, ਦੋ ਸੌ ਦਸ ਦਸ, ਪੰਦਰਾਂ, ਪੰਦਰਾਂ, ਸੱਠ, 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 ਸੱਠ।
ਇਹ ਸੋਲਾਂ ਕਿਲੋ ਦੀ ਪੇਟੀ ਹੁੰਦੀ ਹੈ, ਜੇ ਕਿਸੇ ਨੇ ਵੀ ਲੈਣੀ ਹੈ ਜੀ। ਬੋਲੀ ਦੇ ਭਾਅ ਨੇ ਜੀ ਅੱਜ ਦੇ ਜੀ ਇਹ।
ਹਾਂਜੀ, ਸੱਠ ਰੁਪਏ, ਪੰਜਾਹ, ਇਹ ਪੰਜਾਹ ਰੁਪਏ, ਪਚਵੰਜਾ ਰੁਪਏ, ਸੱਠ, ਸੱਠ,
ਹੋਰ ਅੰਕਲ ਠੀਕ ਹੋ?
ਉੱਪਰ ਪ੍ਰਸਾਦ ਸੱਤ ਦੇ।
ਸੱਠ, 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 ਇਹ ਤਿੰਨ ਸੌ ਸੱਠ, ਪੈਂਹਠ, ਸੱਤਰ, ਚਾਰ ਸੌ, ਚਾਰ ਸੌ, ਚਾਰ ਸੌ, ਚਾਰ ਸੌ। ਆ ਲੈ ਕੇ ਰਾਮ ਬਹਾਦਰ ਚਾਰ ਸੌ ਰੁਪਏ।
ਹਾਂਜੀ ਦੋਸਤੋ, ਸੇਬ ਲੈਣਾ ਬਾਈ ਨੇ ਕਿਸੇ ਨੇ ਵੀ ਤੇਰਾਂ ਨੰਬਰ ਦੁਕਾਨ ਤੋਂ ਮਿਲ ਜੂ ਜੀ। ਬੋਲੀ ਦੇ ਪੜਾਕੇ ਪੈਂਦੇ ਜੀ ਪੂਰੇ, ਜੇ ਕਿਸੇ ਨੇ ਵੀ ਲੈਣਾ ਜੀ ਬੋਲੀ ਦੇ ਪੈਂਦੇ ਨੇ ਪੜਾਕੇ ਅਸਲੀ ਦਾ ਜੀ। ਪੂਰਾ ਸਾਫ ਸੇਬ ਟੌਪ ਦਾ ਮਿਲ ਜਾਂਦਾ ਜੀ। ਇਹ ਪੇਟੀਆਂ ਦੇ ਬੋਲੀ ਲੱਗਦੀ ਜੇ ਕਿਸੇ ਨੇ ਵੀ ਲੈਣੀ ਹੈ ਜੀ ਸੇਬਾਂ ਦੀ ਅੱਜ ਦੀ ਜੀ ਇਹ।
ਇਹ ਦੋ ਸੌ ਰੁਪਏ, ਚਾਲੀ, ਚਾਲੀ, ਇੱਕ ਸੌ ਚਾਲੀ, ਚਾਲੀ, ਇੱਕ ਸੌ ਚਾਲੀ, ਚਾਲੀ। ਹਾਂਜੀ, ਇੱਕ ਸੌ ਪੰਤਾਲੀ, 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 ਪੰਜਾਹ, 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 ਪੰਜਾਹ ਬਾਹਰ ਹੈ ਜੀ ਬੋਲੀ। ਪੰਜਾਹ, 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 ਇੱਕ ਸੌ ਪੰਜਾਹ, ਪੰਜਾਹ, ਬੱਲੇ, ਇੱਕ ਸੌ ਪੰਜਾਹ, ਪੰਜਾਹ, ਇੱਕ ਸੌ ਪੰਜਾਹ, ਪੰਜਾਹ, ਇੱਕ ਸੌ ਪੰਜਾਹ, ਪੰਜਾਹ, ਇੱਕ ਸੌ ਪੰਜਾਹ, ਪੰਜਾਹ, ਇੱਕ ਸੌ ਪੰਜਾਹ, ਪੰਜਾਹ ਜਾਏ, ਇੱਕ ਸੌ ਪੰਜਾਹ, ਪੰਜਾਹ ਰੁਪਏ, ਇੱਕ ਸੌ ਪੰਜਾਹ, ਪੰਜਾਹ, ਇੱਕ ਸੌ ਪੰਜਾਹ, ਪੰਜਾਹ, ਇੱਕ ਸੌ ਪੰਜਾਹ, ਪੰਜਾਹ, ਪਚਵੰਜਾ, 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 ਸੱਠ, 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 ਹਾਂਜੀ ਹਾਂਜੀ, ਇੱਕ ਸੌ ਸੱਠ ਸੱਠ ਜੈ।
ਸਾਢੇ ਪੰਜ ਸੌ ਲਈ ਹੈ ਜੋ।
ਹਾਂਜੀ, ਇੱਕ ਸੌ ਸੱਠ ਰੁਪਏ, ਇੱਕ ਸੌ ਸੱਠ ਰੁਪਏ। ਹਾਂਜੀ, ਇੱਕ ਸੌ ਸੱਠ, ਇੱਕ ਸੌ ਸੱਠ, ਇੱਕ ਸੌ ਸੱਠ,
ਆਪਾਂ ਬੱਬੂ ਕੋਸੇ ਦੀ ਵੀ ਬੋਲੀ ਦਿਖਾਉਣਾ ਵੀ ਕੀ ਭਾਅ ਚੱਲ ਰਹੀ ਹੈ ਜੀ ਬੋਲੀ ਬੱਬੂ ਕੋਸੇ ਦੀ ਅੱਜ ਦੀ।
ਪਚੱਤਰ, ਪਚਾਸੀ, ਨੱਬੇ, ਚਾਰ ਸੌ ਪੰਜ, ਦਸ, ਦਸ, ਚਾਰ ਸੌ ਦਸ, ਪੰਦਰਾਂ, ਪੰਦਰਾਂ, ਚਾਰ ਸੌ ਪੰਦਰਾਂ, ਪੰਦਰਾਂ। ਇੱਕ ਕੋਸ਼ਾ ਚੱਲਿਆ ਚਾਰ ਸੌ ਪੰਦਰਾਂ, ਪੰਦਰਾਂ ਰੁਪਏ, ਵਜਨ ਫੁੱਲ ਹੈ। ਚਾਰ ਸੌ ਪੰਦਰਾਂ, ਪੰਦਰਾਂ, ਚਾਰ ਸੌ ਵੀਹ, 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 ਪੱਚੀ, ਪੱਚੀ, ਤੀਹ, ਪੈਂਤੀ, ਚਾਲੀ, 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 ਪੰਤਾਲੀ, ਪੰਤਾਲੀ। ਹਾਂਜੀ, ਪੰਤਾਲੀ, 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 ਤਿੰਨੀ ਪੇਟੀਆਂ ਦਾ ਪੰਤਾਲੀ, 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 ਚਾਰ ਸੌ ਪੰਤਾਲੀ, ਪੰਤਾਲੀ ਜਾਏ, ਪੰਤਾਲੀ ਵਿੱਚ ਪੰਤਾਲੀ, ਚਾਰ ਸੌ ਪੰਤਾਲੀ ਰੁਪਏ।
ਹਾਂਜੀ ਦੋਸਤੋ, ਚਾਰ ਸੌ ਪੰਤਾਲੀ ਰੁਪਏ ਦਾ ਭਾਅ ਰਿਹਾ ਜੀ, ਬੰਦ ਡੱਬਿਆਂ ਦਾ ਭਾਅ ਰਿਹਾ ਜੀ ਅੱਜ ਦਾ ਜੀ ਬੋਲੀ ਦਾ ਜੀ ਇਹ ਅੱਜ ਦਾ।
भी तो पा दिया करो, वो बढ़िया का तो पान दियो।
ਹਾਂਜੀ ਦੋਸਤੋ, ਮਸੰਮੀ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਗੱਟਿਆਂ ਦਾ ਭਾਅ ਹੈਗਾ ਜੀ ਮਸੰਮੀ ਦਾ ਜੀ ਅੱਜ ਦਾ ਜੀ ਸੱਤ ਸੌ ਤੋਂ ਲੈ ਕੇ ਸਾਢੇ ਅੱਠ ਸੌ ਰੁਪਏ ਤੱਕ ਦਾ ਭਾਅ ਜੀ ਮਸੰਮੀ ਦਾ ਜੀ ਅੱਜ ਦਾ ਜੀ। ਇਹ ਵੀਹ ਕਿਲੋ ਗੱਟੇ ਦੇ ਵਿੱਚ ਹੁੰਦੀ ਹੈ ਮਸੰਮੀ ਜੀ, ਕਿਸੇ ਨੇ ਵੀ ਲੈਣਾ ਜੀ ਅੱਜ ਦਾ ਭਾਅ ਜੀ ਮਸੰਮੀ ਦਾ। ਹਾਂਜੀ ਦੋਸਤੋ, ਨਾਰਾਂ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਡੱਬਿਆਂ ਦਾ ਭਾਅ ਹੈਗਾ ਜੀ ਅੱਜ ਦਾ ਜੀ ਹਜ਼ਾਰ ਤੋਂ ਲੈ ਕੇ ਬਾਰਾਂ ਸੌ ਰੁਪਏ ਤੱਕ ਦਾ ਭਾਅ ਜੀ ਨਾਰਾਂ ਦਾ ਜੀ ਅੱਜ ਦਾ ਜੀ। ਇਹ ਤੇਰਾਂ ਸੌ ਰੁਪਏ ਤੱਕ ਦਾ ਵੀ ਭਾਅ ਹੁੰਦਾ ਜੀ ਕਿਸੇ ਨੇ ਲੈਣਾ ਜੀ ਨਾਰਾਂ ਦਾ ਭਾਅ। ਵਧੀਆ ਵਧੀਆ ਨਾਰਾਂ ਦਾ ਭਾਅ ਜੀ ਅੱਜ ਦਾ ਜੀ ਗਿਆਰਾਂ ਤੋਂ ਲੈ ਕੇ ਬਾਰਾਂ ਸੌ ਰੁਪਏ ਤੱਕ ਦਾ ਭਾਅ ਜੀ ਨਾਰਾਂ ਦਾ ਜੀ। ਇਹ ਪੰਜ ਨੰਬਰ ਦੁਕਾਨ ਤੋਂ ਮਿਲ ਜੂ ਜੇ ਕਿਸੇ ਨੇ ਵੀ ਲੈਣਾ ਜੀ ਅੱਜ ਦਾ ਭਾਅ ਜੀ ਨਾਰਾਂ ਦਾ। ਜੀ ਦੋਸਤੋ, ਅਮਰੂਦ ਦਾ ਭਾਅ ਰਿਹਾ ਜੀ ਅੱਜ ਦਾ ਜੀ, ਬੰਦ ਕਰੇਟਾਂ ਦਾ ਭਾਅ ਰਿਹਾ ਜੀ ਅਮਰੂਦ ਦਾ ਜੀ ਅੱਜ ਦਾ ਜੀ ਪੰਦਰਾਂ ਤੋਂ ਲੈ ਕੇ ਵੀਹ ਰੁਪਏ ਤੱਕ ਦਾ ਭਾਅ ਜੀ ਅਮਰੂਦ ਦਾ ਜੀ। ਇਹ ਵਧੀਆ ਅਮਰੂਦਾਂ ਦਾ ਭਾਅ ਜੀ ਅੱਜ ਦਾ ਜੀ। ਦੋਸਤੋ, ਆਪਾਂ ਆਲੂ ਪਿਆਜ਼ ਬਾਰੇ ਵੀ ਗੱਲਬਾਤ ਕਰਦੇ ਹਾਂ ਬਾਬੂ ਜੀ ਨਾਲ ਵੀ ਅੱਜ ਦਾ ਕੀ ਭਾਅ ਰਿਹਾ ਜੀ ਆਲੂ ਤੇ ਪਿਆਜ਼ ਬਾਰੇ ਆਪਾਂ ਗੱਲਬਾਤ ਕਰਾਂਗੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਹੋਲਸੇਲ ਦਾ ਜੀ ਅੱਜ ਦਾ ਰੇਟ। ਹਾਂਜੀ ਦੋਸਤੋ, ਆਪਾਂ ਬਾਬੂ ਜੀ ਨਾਲ ਕਰਦੇ ਹਾਂ ਗੱਲਬਾਤ ਵੀ ਅੱਜ ਦਾ ਆਲੂਆਂ ਦਾ ਕੀ ਭਾਅ ਰਿਹਾ ਜੀ ਅੱਜ ਦਾ ਜੀ। ਚਲੋ ਆਪਾਂ ਕਰੀਏ ਗੱਲਬਾਤ। ਨਮਸਕਾਰ ਬਾਬੂ ਜੀ।
नमस्कार, बढ़िया।
ਹੋ ਠੀਕ ਹੋ ਬਾਬੂ ਜੀ? ਤੇ ਅੱਜ ਆਲੂ ਦਾ ਕੀ ਭਾਅ ਰਿਹਾ ਜੀ ਬਾਬੂ ਜੀ?
आलू बिका जी तीन सौ लेके चार सौ रुपये।
ਹਾਂਜੀ ਦੋਸਤੋ, ਤਿੰਨ ਸੌ ਤੋਂ ਲੈ ਕੇ ਚਾਰ ਸੌ ਰੁਪਏ ਤੱਕ ਦਾ ਭਾਅ ਰਹੇਗਾ ਜੀ ਆਲੂ ਦਾ।
ये डायमंड का भाव है
ਡਾਇਮੰਡ ਆਲੂ ਦਾ ਭਾਅ ਜੀ ਅੱਜ ਦਾ ਜੀ। ਆਲੂਆਂ ਦੇ ਭਾਅ ਘਟ ਚੁੱਕੇ ਨੇ ਜੀ।
और चार सौ रुपये।
ਚਾਰ ਸੌ ਰੁਪਏ ਦਾ ਭਾਅ ਜੀ ਡਾਇਮੰਡ ਆਲੂ ਦਾ ਜੀ। ਪੂਰਾ ਵਧੀਆ ਡਾਇਮੰਡ ਆਲੂ ਆ ਜੀ, ਕਿਸੇ ਨੇ ਵੀ ਲੈਣਾ ਜੀ, ਹੋਲਸੇਲ ਦਾ ਰੇਟ ਆ ਜੀ।
हाँ, जूट जाली में चार सौ रुपये, लाल भी चार सौ बिका।
ਹਾਂਜੀ ਦੋਸਤੋ, ਆ ਵੀ ਡਾਇਮੰਡ ਕਿਸੇ ਨੇ ਵੀ ਲੈਣੀ ਹੈ, ਬੰਦ ਬੋਰੀ ਦਾ ਭਾਅ ਜੀ ਅੱਜ ਦਾ ਜੀ ਚਾਰ ਸੌ ਰੁਪਏ ਦਾ ਭਾਅ ਰਿਹਾ ਜੀ ਡਾਇਮੰਡ ਆਲੂ ਦਾ ਜੀ। ਐਲ ਆਰ ਵੀ ਚਾਰ ਸੌ ਰਿਹਾ ਜੀ ਅੱਜ।
हाँ, लाल भी चार सौ।
ਹਾਂਜੀ ਦੋਸਤੋ, ਲਾਲ ਆਲੂ ਦਾ ਭਾਅ ਵੀ ਰਿਹਾ ਜੀ ਚਾਰ ਸੌ ਰੁਪਏ ਦਾ ਭਾਅ ਰਿਹਾ ਜੀ ਅੱਜ ਦਾ ਜੀ। ਬੰਦ ਗੱਟਿਆਂ ਦਾ ਭਾਅ ਰਿਹਾ ਜੀ ਅੱਜ ਦਾ।
बाकी आप तीन सौ रुपये बिका जी इस तरह माल
ਹਾਂਜੀ ਦੋਸਤੋ, ਆ ਗੱਟੇ ਵਾਲਾ ਦਾ ਭਾਅ ਹੈਗਾ ਜੀ ਤਿੰਨ ਸੌ ਰੁਪਏ ਦਾ ਭਾਅ ਜੀ ਨੈਟ ਜੀ, ਕਿਸੇ ਨੇ ਵੀ ਲੈਣਾ ਜੀ ਬੰਦ ਗੱਟੇ ਦਾ ਭਾਅ ਜੀ ਅੱਜ ਦਾ ਜੀ ਇਹ ਤਿੰਨ ਸੌ ਰੁਪਏ ਦਾ ਭਾਅ ਜੀ ਆਲੂ ਦਾ।
तीन सौ रुपये।
ਹਾਂਜੀ ਦੋਸਤੋ, ਆਪਾਂ ਪਿਆਜ਼ ਬਾਰੇ ਵੀ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਪਿਆਜ਼ ਦਾ। ਆਪਾਂ ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਾਂਗੇ ਵੀ ਅੱਜ ਦਾ ਕੀ ਭਾਅ ਜੀ ਪਿਆਜ਼ ਦਾ ਜੀ ਅੱਜ ਦਾ।
ਹਾਂਜੀ ਦੋਸਤੋ, ਨਾਸਕ ਦੇ ਪਿਆਜ਼ ਦਾ ਭਾਅ ਹੈਗਾ ਜੀ ਅੱਜ ਦਾ ਜੀ ਵੀਹ ਤੋਂ ਲੈ ਕੇ ਤੇਈ ਰੁਪਏ ਤੱਕ ਦਾ ਭਾਅ ਜੀ ਨਾਸਕ ਦੇ ਪਿਆਜ਼ ਦਾ ਜੀ ਅੱਜ ਦਾ ਜੀ। ਇਹ ਬੰਦ ਗੱਟਿਆਂ ਦਾ ਭਾਅ ਜੀ ਅੱਜ ਦਾ ਜੀ। ਨਾਸਕ ਦੇ ਪਿਆਜ਼ ਦਾ ਭਾਅ ਜੀ ਅੱਜ ਦਾ ਜੀ, ਵਧੀਆ ਪਿਆਜ਼ ਦਾ ਭਾਅ ਜੀ ਅੱਜ ਦਾ ਜੀ। ਹਾਂਜੀ ਦੋਸਤੋ, ਐਮਪੀ ਵਾਲੇ ਪਿਆਜ਼ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਗੱਟਿਆਂ ਦਾ ਭਾਅ ਹੈਗਾ ਜੀ ਅੱਜ ਦਾ ਜੀ ਉੱਨੀ ਤੋਂ ਲੈ ਕੇ ਵੀਹ ਰੁਪਏ ਤੱਕ ਦਾ ਭਾਅ ਜੀ ਪਿਆਜ਼ ਦਾ ਜੀ ਅੱਜ ਦਾ ਜੀ। ਇਹ ਬੰਦ ਗੱਟੇ ਲੈਣੇ ਪੈਣੇ ਜੀ ਕਿਸੇ ਨੇ ਵੀ ਲੈਣਾ ਜੀ, ਉੱਨੀ ਤੋਂ ਲੈ ਕੇ ਵੀਹ ਰੁਪਏ ਤੱਕ ਦਾ ਭਾਅ ਜੀ ਅੱਜ ਦਾ ਜੀ ਪਿਆਜ਼ ਦਾ।